ਕਿੰਨੀ ਭਾਰੀ ਮੋਦੀ ਜੀ ਦੀ, ਕਿੰਨਾ ਭਾਰੀ ਉਹਨਾਂ ਦਾ ਸਪੋਰਟ ਆ ਵੀ ਅਸੀਂ ਲੋਕ ਸਾਰੇ ਹੀ ਇਸ ਵੇਲੇ ਕਿਉਂ ਜੁਆਇਨ ਕੀਤੇ ਆ ਵੀ ਭਾਈ ਲੁਧਿਆਣੇ ਤੇ ਪੰਜਾਬ ਦੀ ਕੁਛ ਕਰੀਏ, ਡਿਵੈਲਪਮੈਂਟ ਕਰੀਏ, ਅਮਨ ਸ਼ਾਂਤੀ ਲਿਆਈਏ। ਹੋਰ ਕੀ ਸੋਚ ਆ? ਹੋਰ ਦੱਸੋ ਕੀ ਸੋਚ ਹੋ ਸਕਦੀ ਆ? ਤੇ ਅਸੀਂ ਸਿਰਫ ਕਿਉਂਕਿ ਅਸੀਂ ਤਾਂ ਲੁਧਿਆਣੇ ਦੇ ਰਹਿਣ ਵਾਲੇ ਆ, ਅਸੀਂ ਲੁਧਿਆਣੇ ਦੇ ਜੰਮਪਲ ਆ, ਅਸੀਂ ਜਾਣਦੇ ਆ ਲੁਧਿਆਣੇ 'ਚ ਵੀ ਕੀ ਕੀ ਤਕਲੀਫਾਂ ਏ, ਉਹ ਦਰਦ ਆ ਅੰਦਰ। ਤੇ ਉਹ ਸਰਕਾਰ ਮੋਦੀ ਦੀ ਆ ਜਾਂਦੀ, 10 ਸਾਲ ਵੀ ਆਈ, ਸਾਡਾ ਸੁਪਨਾ ਅਧੂਰਾ। ਇਸ ਵਾਰ ਵੀ ਮੋਦੀ ਦੀ ਸਰਕਾਰ ਆ ਰਹੀ ਆ, ਪਰ ਇਸ ਵਾਰ ਕਮਲ ਦਾ ਫੁੱਲ ਜਿਤਾ ਕੇ ਉਹ ਸੁਪਨਾ ਪੂਰਾ ਕਰਾਂਗੇ।
ਅੱਜ ਪੱਪੀ ਜੀ ਦਾ ਕਹਿਣਾ ਪਹਿਲੇ ਨੰਬਰ ਲਈ ਨਹੀਂ, ਚੌਥੇ ਪੰਜਵੇਂ ਨੰਬਰ ਲਈ ਲੜ ਲਓ ਤੁਸੀਂ।
ਉਹ ਕੁਝ ਵੀ ਕਹਿਣ, ਸਾਡਾ ਏਜੰਡਾ ਡਿਵੈਲਪਮੈਂਟ ਆ। ਅਸੀਂ ਮੋਦੀ ਜੀ ਦੇ ਨਾਂ ਤੇ ਡਿਵੈਲਪਮੈਂਟ ਦੇ ਮੁੱਦੇ ਤੇ ਗੱਲ
ਅੱਜ ਰਾਜਾ ਵੜਿੰਗ ਜੀ ਗਊਸ਼ਾਲਾ ਪਹੁੰਚਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਿੱਟੂ ਜੀ ਤਾਂ ਕਦੀ ਗਊਸ਼ਾਲਾ ਪਹੁੰਚੇ ਨਹੀਂ, ਚੁਣਾਵੀ ਸੈਲਾਨੀ ਵੀ ਕਿਹਾ ਗਿਆ ਤੁਹਾਨੂੰ, ਕਹਿੰਦੇ ਵੋਟਾਂ ਜਦੋਂ ਆਉਂਦੀਆਂ ਨੇ ਉਦੋਂ ਹੀ ਬਾਹਰ ਆਉਂਦੇ ਨੇ, ਟੂਰਿਸਟ ਨੇ।
ਉਹ ਜੋ ਮਰਜ਼ੀ ਕਰਨ, ਜੋ ਮਰਜ਼ੀ ਕਹਿਣ, ਉਹਨਾਂ ਨੂੰ ਬਹੁਤ ਬਹੁਤ ਇਸ ਗੱਲ ਦੀ ਮੁਬਾਰਕ। ਬਟ ਅਸੀਂ ਪੰਜਾਬ ਦੀ ਤੇ ਲੁਧਿਆਣੇ ਦੀ ਡਿਵੈਲਪਮੈਂਟ ਦੀ ਗੱਲ, ਸਿਰਫ ਮੋਦੀ ਜੀ ਦੀ ਗੱਲ ਤੇ ਆਪਣੀ BJP ਦੀ ਗੱਲ।
ਸਰ, 10 ਫੁੱਟ ਅੱਗੇ ਟੈਂਟ ਵਾਲੀ ਗੱਲ ਤਾਂ ਦੱਸ ਦਿਓ ਵੀ ਕੀ ਸੀ।
ਹਾਂਜੀ।
ਸਰ, 10 ਫੁੱਟ ਅੱਗੇ ਟੈਂਟ ਅੱਗੇ, ਤੁਸੀਂ ਕਿਹਾ ਵੀ 10 ਫੁੱਟ ਅੱਗੇ ਟੈਂਟ
ਨਹੀਂ, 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 ਉਹ ਤਾਂ ਇਹ ਸੀ ਵੀ ਜੇ ਕੋਈ ਫੰਕਸ਼ਨ ਕਰਨੋਂ ਰੋਕੂਗਾ, ਉਹ ਉਸੇ ਤਰੀਕੇ ਨਾਲ ਅਸੀਂ 10-10 ਫੁੱਟ ਅੱਗੇ ਟੈਂਟ ਨਾ ਲਾਵਾਂਗੇ। ਇਹ ਆ ਵੀ ਉਰੇ ਸੇਵਾ ਕਰਨ ਆਉਂਦੇ ਆ ਨਾ, ਉਰੇ ਗੁੰਡਾਗਰਦੀ ਥੋੜੀ ਕਰਨ ਆਉਂਦਾ ਕੋਈ।
ਠੀਕ ਹੈ ਜੀ। ਰਾਜਾ ਵੜਿੰਗ ਜੀ ਨੇ ਜਦੋਂ ਰੋਡ ਸ਼ੋਅ ਕੀਤਾ ਤੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ।
ਮੈਨੂੰ
ਕਿਹਾ ਗਿਆ ਕਿ
ਸਾਡਾ ਕਿਸੇ ਨਾਲ ਕਹਿਣਾ ਜੀ ਮੁਕਾਬਲਾ ਹੀ ਨਹੀਂ।
ਕਾਂਗਰਸ ਦੇ ਕੈਂਡੀਡੇਟ ਦਾ ਕੰਮ।
ਉਹਨਾਂ ਦਾ ਇਹ ਕਹਿਣਾ ਸੀ ਕਿ 1984 ਦੇ ਵਿੱਚ ਸਿੱਖਾਂ ਦਾ ਜਿਹੜਾ ਕਤਲੇਆਮ ਹੋਇਆ, ਉਹ ਕਾਂਗਰਸ ਪਾਰਟੀ ਦੇ ਵਿੱਚ ਹੋਇਆ।
ਉਹ ਤਾਂ ਫਿਰ ਸੱਚ
ਤੁਸੀਂ ਵੀ ਕਾਂਗਰਸ ਦੇ ਵਿੱਚ ਰਹੇ, ਕਦੀ ਤੁਹਾਡਾ ਵੀ ਵਿਰੋਧ ਹੋਇਆ ਇਸ ਤਰ੍ਹਾਂ?
ਬਿਲਕੁਲ ਹੁੰਦਾ ਸੀ, ਮੇਰਾ ਵੀ ਵਿਰੋਧ ਹੁੰਦਾ ਸੀ। ਮੋਹਾਲੀ ਜਦੋਂ ਮੈਂ ਕੈਂਡੀਡੇਟ ਸੀ ਉਦੋਂ ਵੀ ਹੋਇਆ, ਜਦੋਂ ਮੈਂ ਲੁਧਿਆਣੇ ਆਇਆ ਉਦੋਂ ਵੀ ਵਿਰੋਧ। ਸੱਚ ਗੱਲ ਹੈ, ਉਹਨੂੰ ਕਿਵੇਂ ਕਾਂਗਰਸ ਦੇ ਜਦੋਂ ਇਹ ਹੋਇਆ ਸਾਰਾ ਕੁਝ, 84 ਹੋਇਆ, ਗੁਰਦੁਆਰਾ ਸਾਹਿਬ ਢਾਇਆ ਗਿਆ, ਲੋਕ ਮਾਰੇ ਗਏ, ਤਾਂ ਕਾਂਗਰਸ ਦੇ
ਬਿੱਟੂ ਜੀ, ਉਦੋਂ ਖਿਆਲ ਨਹੀਂ ਆਇਆ ਕਾਂਗਰਸ ਪਾਰਟੀ ਛੱਡਣ ਦਾ?
ਕਿਉਂ ਛੱਡਾਂ ਜੀ? ਤੁਹਾਨੂੰ ਪੁੱਛ ਕੇ ਛੱਡਣੀ ਆ ਮੈਂ?
ਕਮਲ ਦੇ ਫੁੱਲ ਤੇ ਲਾ ਕੇ ਬਿੱਟੂ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਔਰ ਇਸ ਵਾਰ 400 ਪਾਰ ਦਾ ਨਾਅਰਾ ਉਹ ਸੱਚ ਕਰਕੇ ਦਿਖਾਵਾਂਗੇ। ਇਹੀ ਸਾਰਿਆਂ ਨੇ ਆਸ਼ਵਾਸਨ ਦਿੱਤਾ ਹੈ। ਮੈਂ ਸਾਰੇ ਇਲਾਕੇ ਦਾ, ਸਾਰੇ ਮਾਤਾਵਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਅੱਜ ਖੁਸ਼ੀ ਵਾਲੀ ਗੱਲ ਹੈ ਕਿ ਗੁਰਦੁਆਰਾ ਦਮਦਮਾ ਸਾਹਿਬ ਦੇ ਚਰਨਾਂ ਦੇ ਵਿੱਚ ਅੱਜ ਇਹ ਜਿਹੜਾ ਚੁਣਾਵੀ ਸਭਾ ਹੋਈ ਹੈ ਔਰ ਇਹ ਗੁਰੂ ਨਾਨਕਪੁਰਾ ਮੰਡਲ ਪੈਂਦਾ ਸਾਡਾ ਭਾਰਤੀ ਜਨਤਾ ਪਾਰਟੀ ਦਾ, ਜਿਸ ਦੇ ਪ੍ਰਭਾਰੀ ਸ਼੍ਰੀ ਅਸ਼ਵਨੀ ਟੰਡਨ ਜੀ ਔਰ ਕੇਸ਼ਵ ਗੁਪਤਾ ਜੀ ਅਧਿਅਕਸ਼ ਨੇ ਔਰ ਕਾਕਾ ਸੂਦ ਜੀ ਔਰ ਸੰਜੇ ਕਪੂਰ ਜੀ, ਜਿਨ੍ਹਾਂ ਨੇ ਅੱਜ ਮਿਹਨਤ ਕੀਤੀ ਹੈ ਸਾਰਿਆਂ ਨੇ ਰਲ ਕੇ ਤੇ ਅੱਜ ਇਹ ਪ੍ਰੋਗਰਾਮ ਸਿਰੇ ਚੜ੍ਹਾਇਆ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਲੋਕ ਪਸੰਦ ਕਰ ਰਹੇ ਆ।
ਉਹ ਇਹ ਕਹਿ ਰਹੇ ਨੇ ਕਿ ਵੋਟ ਜਿਹੜੀ ਹੈ ਅਸੀਂ ਰਾਮ ਦੇ ਨਾਮ ਦੇ ਉੱਪਰ ਪਾਣੀ ਹੈ, ਸ਼੍ਰੀ ਨਰਿੰਦਰ ਮੋਦੀ ਜੀ। ਉਹਦੀ ਉਸ ਮਾਲਾ ਦੀ ਕੜੀ ਦੇ ਵਿੱਚ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੇ। ਸਰਦਾਰ ਰਵਨੀਤ ਸਿੰਘ ਬਿੱਟੂ ਜੀ ਅੱਜ ਕਾਂਗਰਸ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਕਿਉਂ ਆਏ? ਉਹ ਕਹਿੰਦੇ ਵੀ ਮੈਂ ਐਨੇ ਸਾਲ ਰਿਹਾ ਵਾਂ ਕਾਂਗਰਸ ਪਾਰਟੀ 'ਚ ਤੇ ਮੈਂ ਨਾਅਰੇ ਮਾਰ ਕੇ ਵਾਪਸ ਆ ਜਾਂਦਾ ਸੀਗਾ ਤੇ ਨਾ ਮੈਂ ਅੰਦਰ ਕੋਈ ਡਿਵੈਲਪਮੈਂਟ ਦੀ ਗੱਲ ਕਰ ਸਕਦਾ ਸੀ, ਨਾ ਕੁਝ ਕਰ ਸਕਦਾ ਸੀ। ਪਾਰਟੀ ਦਾ ਪ੍ਰੋਟੋਕੋਲ ਸੀ ਕਿ ਤੁਸੀਂ ਅੱਜ ਵਾਕਆਊਟ ਕਰਕੇ ਵਾਪਸ ਆਣਾ, ਤੇ ਉਹ ਵਾਕਆਊਟ ਕਰਕੇ ਵਾਪਸ ਆ ਜਾਂਦੇ ਸੀਗੇ। ਉਸ ਤੋਂ ਬਾਅਦ ਆ ਕੇ ਆਰਾਮ ਕਰਦੇ ਸੀਗੇ। ਉਹਨਾਂ ਨੂੰ ਇਹ ਲੱਗਿਆ ਕਿ ਸਰਕਾਰ ਦੁਬਾਰਾ ਫੇਰ ਸ਼੍ਰੀ ਨਰਿੰਦਰ ਮੋਦੀ ਜੀ ਦੀ ਆ ਰਹੀ ਹੈ ਤੇ ਕਿਉਂ ਨਾ ਹੋਵੇ ਕਿ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਦੇ ਨਾਲ ਮਿਲ ਕੇ ਕੰਮ ਕਰਕੇ ਆਪਣੇ ਲੁਧਿਆਣਾ ਸ਼ਹਿਰ ਦੀ ਤਰੱਕੀ ਦੇ ਲਈ ਕੰਮ ਕਰੀਏ। ਉਹਨਾਂ ਨੇ ਲੁਧਿਆਣਾ ਸ਼ਹਿਰ ਦੀ ਤਰੱਕੀ ਦੇ ਲਈ ਪਿਛਲਾ ਇਹ ਨਹੀਂ ਹੈ ਕਿ ਕੰਮ ਨਹੀਂ ਕੀਤੇ, ਬਹੁਤ ਕੰਮ ਕੀਤੇ ਆ। ਉਹਨਾਂ ਨੇ ਸਰਕਾਰੀ ਸਕੂਲ ਬਣਾਇਆ, ਸਿਵਲ ਹਸਪੀਟਲ ਨੂੰ ਫੰਡ ਦਿੱਤੇ, ਕਰੋਨਾ ਕਾਲ ਦੇ ਵਿੱਚ ਉਹਨਾਂ ਨੇ ਬੜੀ ਮਿਹਨਤ ਕੀਤੀ ਔਰ ਆ ਜਿਹੜਾ ਐਲੀਵੇਟਰ ਰੋਡ ਹੈਗਾ 750 ਕਰੋੜ ਦਾ, ਉਹ ਬਣਾਇਆ, 650 ਕਰੋੜ ਰੁਪਏ ਦਾ ਨਾਲੇ ਦਾ ਪ੍ਰੋਜੈਕਟ ਲੈ ਕੇ ਆਂਦਾ। ਅੱਜ 150 ਕਰੋੜ
ਆਂਦਾ ਕਿੱਥੋਂ? ਕਾਂਗਰਸ ਦਾ ਸਰਕਾਰ ਨਹੀਂ
ਤੋਂ, ਸੈਂਟਰ ਸਰਕਾਰ ਤੋਂ, ਮੋਦੀ ਸਾਹਿਬ ਨੇ ਦਿੱਤੇ ਪੈਸੇ। ਉਹ 150 ਕਰੋੜ ਰੁਪਇਆ ਅੱਜ ਤੱਕ ਪਤਾ ਹੀ ਨਹੀਂ ਹੈ ਵੀ ਇਹਨਾਂ 150 ਕਰੋੜ ਰੁਪਇਆ ਕਿੱਥੇ ਖਰਚ ਕਰ ਦਿੱਤਾ। ਨਾਲੇ ਦਾ ਪਾਣੀ ਅੱਜ ਉਦਾਂ ਦਾ ਉਦਾਂ ਹੀ ਹੈ। ਅੱਜ ਬਿੱਟੂ ਜੀ ਮੰਚ ਤੋਂ ਕਹਿ ਗਏ ਨੇ ਕਿ ਇੱਕ ਸਾਲ ਬਾਅਦ ਤੁਸੀਂ ਦੇਖਿਓ ਕਿ ਪਾਣੀ ਪੀਣ ਯੋਗ ਹੋਏਗਾ ਤੇ ਸਾਫ਼ ਹੋਏਗਾ। ਐਸੀਆਂ ਚੀਜ਼ਾਂ ਜਿਹੜੀਆਂ ਨੇ ਸਰਕਾਰ 'ਚ ਰਹਿ ਕੇ ਹੋ ਸਕਦੀਆਂ ਨੇ। ਅੱਜ ਇਹਨਾਂ ਨੇ ਇਹ ਵੀ ਗੱਲ ਕੀਤੀ ਆ ਕਿ ਮੈਂ ਚਾਹੁੰਦਾ ਕਿ ਇਲਾਜ ਜਿਹੜਾ ਆਯੁਸ਼ਮਾਨ ਕਾਰਡ ਆ ਹਰ ਬੰਦੇ ਦਾ ਬਣੇ, ਨੀਲਾ ਕਾਰਡ ਹਰ ਬੰਦੇ ਦਾ ਬਣੇ ਔਰ 80 ਕਰੋੜ ਲੋਕਾਂ ਨੂੰ ਜਿਹੜਾ ਰਾਸ਼ਨ ਮਿਲਦਾ ਵਾ ਉਹ ਉਸ ਨੂੰ ਅਸੀਂ ਵਧਾਈਏ, ਹੋਰ ਵਧਾਈਏ ਕਿ ਮੁਫਤ ਰਾਸ਼ਨ ਮਿਲਦਾ। ਜੇ ਇਹ ਮੁਫਤ ਬਿਜਲੀ ਦੀ ਗੱਲ ਕਰ ਸਕਦੇ ਆ ਤੇ ਜਿਹੜਾ ਮੁਫਤ ਰਾਸ਼ਨ ਮਿਲ ਰਿਹਾ ਉਹ ਕਿਤੇ ਉਹਨਾਂ ਤੋਂ ਘੱਟ ਆ? ਇਹ ਬਹੁਤ ਵੱਡੀ ਦੇਣ ਆ ਕਿਸੇ ਦਾ ਪੇਟ ਭਰਨਾ। ਮੈਂ ਸਮਝਦਾ ਕਿ ਮੋਦੀ ਜੀ ਨੇ ਅਗਲੇ 5 ਸਾਲ ਲਈ ਵੀ ਹੋਰ ਐਲਾਨ ਕਰ ਦਿੱਤਾ ਕਿ ਅਗਲੇ ਹੋਰ 5 ਸਾਲਾਂ ਤੱਕ ਮਿਲਦਾ ਰਹੇਗਾ। ਪਰ ਜਿਹੜੇ ਇੱਥੇ ਦੇ ਸਥਾਨੀ ਐਮਐਲਏ ਆ, ਮੈਂ ਉਹਨਾਂ ਦੀ ਗੱਲ ਕਰਾਂ, ਸਥਾਨੀ ਐਮਐਲਏ ਨੂੰ ਅੱਜ ਟਿਕਟ ਦੇ ਦਿੱਤੀ ਭਗਵੰਤ ਮਾਨ ਜੀ ਨੇ ਲੋਕ ਸਭਾ ਦੀ। ਔਰ ਮੈਂ ਸਮਝਦਾ ਕਿ ਜਿੰਨਾ ਉਹ ਝੂਠ ਬੋਲ ਸਕਦੇ ਆ, ਬੋਲ ਕੇ ਲੋਕਾਂ ਨੂੰ ਐਵੇਂ ਫਰੇਬ ਦੇ ਨਾਲ ਉਹ ਕਰਦੇ ਆ, ਕੋਈ ਡਰਾ ਕੇ ਕਰਦੇ ਆ, ਕੁਝ ਕਿਸ ਤਰੀਕੇ ਨਾਲ ਕਰਦੇ ਆ। ਔਰ ਉਹਨਾਂ ਨੇ ਪਿਛਲੇ ਜਿਹੜੇ ਉਹਨਾਂ ਦੇ ਵਰਕਰ ਨੇ, ਵਲੰਟੀਅਰ ਨੇ, ਉਹ ਕਹਿ ਰਹੇ ਸੀ ਜੀ ਬਿੱਟੂ ਜੀ ਨੇ, ਆਪਣੇ ਪਰਾਸ਼ਰ ਸਾਹਿਬ ਨੇ 20 ਕਰੋੜ ਰੁਪਏ ਦੀ ਡਿਵੈਲਪਮੈਂਟ ਕਰਾਈ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, 20 ਕਰੋੜ ਦੀ ਡਿਵੈਲਪਮੈਂਟ ਦੱਸੋ ਕਿੱਥੇ ਹੈ? ਜੇ ਮਿਨੀ ਰੋਜ਼ ਗਾਰਡਨ ਦਾ ਕੰਮ ਪੂਰਾ ਹੋਇਆ ਤੇ ਉਹ ਸਮਾਰਟ ਸਿਟੀ ਦਾ, ਜੇ ਉਹ ਸ਼ਿਵਾਜੀ ਨਗਰ ਨਾਲੇ ਦਾ ਕੰਮ ਹੋਇਆ ਉਹ ਸਮਾਰਟ ਸਿਟੀ ਦਾ, ਜੇ ਉਹ ਦੂਜਾ ਨਾਲਾ ਗੁਰਦੁਆਰਾ ਦੁਖਨਿਵਾਰਨ ਤੋਂ ਲੈ ਕੇ ਸ਼ਗਨ ਪੈਲੇਸ ਤੱਕ ਹੋਇਆ ਉਹ ਸਮਾਰਟ ਸਿਟੀ ਦਾ, ਜੇ ਐਲੀਵੇਟਰ ਰੋਡ ਬਣੇ ਉਹ ਸਮਾਰਟ ਸਿਟੀ ਦੇ, ਜੇ ਕਿਪਸ ਮਾਰਕੀਟ ਬਣੀ ਉਹ ਆਪਣੇ ਤਾਂ ਵੀ ਸਮਾਰਟ ਸਿਟੀ ਦਾ ਪੈਸਾ ਆਇਆ। ਤੇ ਉਹਨਾਂ ਨੇ ਪੈਸੇ ਖਰਚੇ ਕਿੱਥੇ ਆ? ਮੈਂ ਤਾਂ ਇਹ ਪੁੱਛਦਾ ਪਿਆ ਕਿ ਦੱਸੋ ਤੁਸੀਂ 2 ਸਾਲ ਦੇ ਵਿੱਚ ਕੀ ਕੀਤਾ? 2 ਸਾਲ ਨੂੰ ਲੁੱਟਿਆ ਤੇ ਕੁੱਟਿਆ, ਡਰਾਇਆ ਲੋਕਾਂ ਨੂੰ। ਇਹ ਲੋਕ ਡਰਨ ਵਾਲੇ ਨਹੀਂ ਆ, ਲੋਕ ਬਹੁਤ ਸਮਝਦਾਰ ਹੋ ਗਏ ਆ। ਔਰ ਮੈਂ ਕਹਿੰਦਾ ਸਾਰਿਆਂ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਡੇ ਇੰਨੇ 95 ਤੋਂ ਲੈ ਕੇ ਹੁਣ ਤੱਕ, 1995 ਦੇ ਵਿੱਚ ਸ਼੍ਰੀ ਸਤਪਾਲ ਗੁਸਾਈ ਜੀ ਕਮਲ ਦੇ ਨਿਸ਼ਾਨ ਤੇ ਲੜੇ ਸੀ।
ਅੱਜ 2023 ਹੋ ਗਿਆ, 30 ਸਾਲਾਂ ਬਾਅਦ ਅੱਜ ਸਾਨੂੰ ਕਮਲ ਦਾ ਫੁੱਲ ਦੁਬਾਰਾ ਮਿਲਿਆ। ਉਹ 30 ਸਾਲਾਂ ਬਾਅਦ ਕਮਲ ਦਾ ਫੁੱਲ ਮਿਲਿਆ ਤੇ ਸਾਨੂੰ ਇਹ ਚਾਹੀਦਾ ਕਿ ਕਮਲ ਦੇ ਫੁੱਲ ਤੇ ਮੋਹਰਾਂ ਲਗਾ ਕੇ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਆਪਾਂ ਕਾਮਯਾਬ ਕਰੀਏ ਤੇ ਦੇਸ਼ ਦੇ ਪ੍ਰਧਾਨ ਮੰਤਰੀ ਆਪਾਂ ਉਹਨਾਂ ਨੂੰ ਚੌਥੀ ਵਾਰ ਬਣਾਈਏ। ਔਰ ਜਿਸ ਤਰੀਕੇ ਨਾਲ ਨਰਿੰਦਰ ਮੋਦੀ ਜੀ ਕੰਮ ਕਰ ਰਹੇ ਨੇ, ਅੱਜ ਬਾਹਰਲੇ ਦੇਸ਼ ਵਾਲੇ ਉਹਨਾਂ ਦੀ ਗੱਲ ਨੂੰ ਮੰਨਦੇ ਆ। ਉਹ ਦੇਖਦੇ ਆ ਕਿ ਸ਼੍ਰੀ ਨਰਿੰਦਰ ਮੋਦੀ ਜੀ ਕੈਸਾ ਕੰਮ ਕਰ ਰਹੇ ਆ ਜਿਹੜਾ ਕੋਈ ਨਹੀਂ ਕਰ ਸਕਦਾ। ਤੇ ਜਿਹੜੇ ਇਹ ਲੋਕ ਨੇ, ਇਹਨਾਂ ਨੂੰ ਤਾਂ ਕੋਈ ਬੁਲਾਉਂਦਾ ਹੀ ਨਹੀਂ, ਇਹਨਾਂ ਦੀ ਤਾਂ ਕੋਈ ਗੱਲ ਹੀ ਨਹੀਂ ਕਰਦਾ। ਇਸ ਕਰਕੇ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਕਿ ਸਾਨੂੰ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਜਿਤਾ ਕੇ ਕੇਂਦਰ 'ਚ ਭੇਜੀਏ, ਕੇਂਦਰੀ ਮੰਤਰੀ ਬਣਨ, ਸਾਡੇ ਸ਼ਹਿਰ ਦੀ ਡਿਵੈਲਪਮੈਂਟ ਹੋਏ। ਐਨੇ ਕਹਿੰਦਾ ਹੋਇਆ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।